ਤੁਸੀਂ ਦੇਖ ਰਹੇ 24 Punjab News ਚੈਨਲ। ਮਹਾ ਸ਼ਿਵਰਾਤਰੀ ਤਿਉਹਾਰ ਦੇ ਮੌਕੇ ਤੇ ਤਸਵੀਰਾਂ ਵੀ ਦੇਖ ਸਕਦੇ ਹੋ, ਜਿੱਥੇ ਮਹਾ ਸ਼ਿਵਰਾਤਰੀ ਦਾ ਤਿਉਹਾਰ ਹਰੇਕ ਸ਼ਹਿਰ ਵਿੱਚ ਬੜੇ ਹੀ ਧੂਮਧਾਮ ਦੇ ਮਨਾਇਆ ਗਿਆ। ਤੁਸੀਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਦੇਖ ਸਕਦੇ ਹੋ, ਭਗਤ ਜਨ ਹਰ ਹਰ ਮਹਾਦੇਵ ਦੇ ਨਾਅਰੇ ਲਾਉਂਦੇ ਨਜ਼ਰ ਆਉਂਦੇ ਹਨ, ਜਿੱਥੇ ਭਗਤਾਂ ਦੇ ਵਿੱਚ ਭਾਰੀ ਉਤਸ਼ਾਹ ਮਿਲ ਰਿਹਾ ਹੈ, ਕਿਉਂਕਿ ਭੋਲੇ ਸ਼ੰਕਰ ਦੀ ਕਿਰਪਾ ਲੈਣ ਲਈ ਲੋਕ ਵੱਖ ਵੱਖ ਕਾਵੜ ਲੈ ਕੇ ਆਉਂਦੇ ਹਨ। ਕੋਈ ਲੰਗਰ ਲਗਾ ਰਿਹਾ ਹੈ ਤੇ ਕੋਈ ਕਿਸੇ ਤਰੀਕੇ ਨਾਲ ਆਪੋ ਆਪਣੇ ਕਰ ਰਹੇ ਹਨ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ, ਲੰਗਰ ਤਿਆਰ ਕੀਤੇ ਗਏ ਹਨ ਤੇ ਇਸ ਮੌਕੇ ਤੇ ਭਗਤ ਜਨਾਂ ਵਿੱਚ ਸ਼ਿਵ ਭਗਤਾਂ ਵੱਲੋਂ ਲੰਗਰ ਛਕਾਏ ਜਾ ਰਹੇ ਹਨ ਅਤੇ ਭਗਤਾਂ ਵਿੱਚ ਆਪਣੇ ਆਪ ਉਤਸ਼ਾਹ ਬਣ ਰਿਹਾ ਹੈ, ਜਿੱਥੇ ਹਰ ਹਰ ਮਹਾਦੇਵ ਦੇ ਨਾਅਰਿਆਂ ਨਾਲ ਸ਼ਹਿਰ ਹਰ ਜਗ੍ਹਾ ਗੂੰਜ ਰਹੇ ਹਨ ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ।
ਜਿਸ ਕਰਕੇ ਇਹ ਆਲੂ ਨਹੀਂ ਖਰੀਦ ਸਕਦੇ। ਜੋ ਵਹੀਕਲ ਆਲੂਆਂ ਦੀ ਢੋਆ ਢੁਆਈ ਲਈ ਵਰਤੇ ਗਏ ਸਨ, ਉਹਨਾਂ ਦਾ ਕਿਰਾਇਆ ਵੀ ਤੈਨੂੰ ਦੇਣਾ ਪਵੇਗਾ। ਪਰ ਬਾਅਦ ਵਿੱਚ ਕੰਪਨੀ ਨੇ ਕਿਹਾ ਕਿ ਅਸੀਂ 5 ਰੁਪਏ ਕਿਲੋ ਦੇ ਹਿਸਾਬ ਨਾਲ ਆਲੂ ਖਰੀਦਦਾ ਲਵਾਂਗੇ। ਸਾਡੇ ਨਾਲ ਵੱਡੇ ਪੱਧਰ 'ਤੇ ਲੁੱਟ ਖਸੁੱਟ ਕੀਤੀ ਜਾ ਰਹੀ ਹੈ, ਸਾਡੇ ਲੱਖਾਂ ਰੁਪਏ ਦਾ ਨੁਕਸਾਨ ਹੋ ਰਿਹਾ ਹੈ। ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਕਿਸਾਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਕਰਦੇ ਨਜ਼ਰ ਆ ਰਹੇ ਹਨ।
ਸੰਗਤਾਂ ਵਿੱਚ ਮਹਾ ਸ਼ਿਵਰਾਤਰੀ ਦੇ ਮੌਕੇ ਲੰਗਰ ਲਗਾਏ ਗਏ ਹਨ।
ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ।
ਤਸਵੀਰਾਂ ਵੀ ਦੇਖ ਸਕਦੇ ਹੋ, ਲੰਗਰ ਵਰਤਾਏ ਜਾ ਰਹੇ ਹਨ ਅਤੇ ਕਿੰਨੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ, ਜਿੱਥੇ ਹਰ ਹਰ ਮਹਾਦੇਵ ਦੇ ਲੰਗਰ ਲਾਉਂਦੇ ਵੀ ਨਾਅਰੇ ਲਾ ਰਹੇ ਜਾ ਰਹੇ ਹਨ।
ਅਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਕਿਸਾਨ।
ਭੋਲੇ ਸ਼ੰਕਰ ਜਿੱਥੇ ਹਰ ਸ਼ਹਿਰ ਦੇ ਵਿੱਚ ਲੰਗਰ ਵਰਤਾਏ ਜਾ ਰਹੇ ਹਨ ਤੇ ਇਸ ਮੌਕੇ ਤਸਵੀਰਾਂ ਵੀ ਦੇਖ ਸਕਦੇ ਹੋ, ਹਲਵਾਈਆਂ ਵੱਲੋਂ ਲੰਗਰ ਤਿਆਰ ਕੀਤੇ ਜਾ ਰਹੇ ਹਨ, ਜਿੱਥੇ ਲੰਗਰ ਛਕਾਉਣ ਦੇ ਵਿੱਚ ਵੀ ਲੋਕਾਂ ਨੂੰ ਕਾਫੀ ਉਤਸ਼ਾਹ ਤੇ ਛਕਣ ਦਾ ਵੀ ਆਨੰਦ ਵੱਖਰਾ ਹੈ, ਕਿਉਂਕਿ ਭੋਲੇ ਸ਼ੰਕਰ ਜੀ ਦੀ ਕਿਰਪਾ ਜਿਸ 'ਤੇ ਹੋ ਜਾਵੇ ਉਸ ਦੇ ਵਾਰੇ ਨਿਆਰੇ ਹੋ ਜਾਂਦੇ ਹਨ, ਕਿਉਂਕਿ ਹਰ ਪ੍ਰੋਗਰਾਮ ਹਰੇਕ ਸ਼ਹਿਰ ਅਤੇ ਹਰੇਕ ਮੁਹੱਲਿਆਂ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸ਼ਿਵਰਾਤਰੀ ਦਾ ਤਿਉਹਾਰ ਬੜੇ ਹੀ ਧੂਮਧਾਮ ਦੇ ਨਾਲ, ਤਸਵੀਰਾਂ ਵਿੱਚ ਦੇਖ ਸਕਦੇ ਹੋ, ਪੂਰੀਆਂ ਦੇ ਲੰਗਰ ਕੀਤੇ ਜਾ ਰਹੇ ਹਨ ਤਿਆਰ ਅਤੇ ਇਸ ਮੌਕੇ 'ਤੇ ਲੰਗਰ ਵਰਤਾਏ ਜਾ ਰਹੇ ਹਨ ਅਤੇ ਭਗਤਾਂ ਦੇ ਵਿੱਚ ਆਪਣੇ ਆਪ ਦੇ ਵਿੱਚ ਮਹਾ ਸ਼ਿਵਰਾਤਰੀ ਨੂੰ ਲੈ ਕੇ ਬਹੁਤ ਉਤਸ਼ਾਹ ਹੈ, ਜਿੱਥੇ ਕਈ ਜਗ੍ਹਾਵਾਂ 'ਤੇ ਜਗਰਾਤੇ ਅਤੇ ਕਈ ਜਗ੍ਹਾ 'ਤੇ ਭਗਤਾਂ ਵੱਲੋਂ ਆਪ ਭਜਨ ਕੀਤੇ ਜਾ ਰਹੇ ਹਨ ਅਤੇ ਭੋਲੇ ਸ਼ੰਕਰ ਦਾ ਜੈ ਜੈਕਾਰ ਕੀਤੇ ਜਾ ਰਹੇ ਹਨ। ਉੱਥੇ ਭਗਤਾਂ ਵੱਲੋਂ ਲੰਗਰ ਲਗਾ ਕੇ ਭੋਲੇ ਸ਼ੰਕਰ ਜੀ ਦੀ ਮਹਾ ਸ਼ਿਵਰਾਤਰੀ ਨੂੰ ਸੇਵਾ ਕਰਦੇ, ਅਰਪਣ ਕਰਦੇ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ 'ਤੇ ਕਮੇਟੀ ਮੈਂਬਰ ਵੀ ਛਕਦੇ ਲੰਗਰ ਨਜ਼ਰ ਆ ਰਹੇ ਹਨ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਅਤੇ ਜਿੱਥੇ ਆਪ ਸੰਤ ਮਹਾਤਮਾ ਵੀ ਇਸ ਮਹਾ ਸ਼ਿਵਰਾਤਰੀ ਦਾ ਤਿਉਹਾਰ ਬੜੀ ਹੀ ਲੋਕਾਂ ਦੇ ਵਿੱਚ ਬੱਚੇ ਤੋਂ ਲੈ ਕੇ ਬਜ਼ੁਰਗ, ਨੌਜਵਾਨ, ਹਰੇਕ ਦੇ ਵਿੱਚ ਉਤਸ਼ਾਹ ਹੁੰਦਾ, ਉੱਥੇ ਸੰਤ ਮਹਾਤਮਾ ਵੀ ਇਸ ਦੇ ਵਿੱਚ ਖੂਬ ਆਨੰਦ ਲੈਂਦੇ ਨਜ਼ਰ ਆਉਂਦੇ ਹਨ, ਜਦੋਂ ਖੁਦ ਆਪਣੇ ਹੱਥਾਂ ਨਾਲ ਲੰਗਰ ਛਕਾਉਂਦੇ ਨਜ਼ਰ ਆਉਂਦੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੰਗਰ ਛਕਾਏ ਜਾ ਰਹੇ ਹਨ ਅਤੇ ਭਗਤਾਂ ਦੇ ਵਿੱਚ ਆਪੇ ਉਤਸ਼ਾਹ ਬਣਦਾ ਨਜ਼ਰ ਆ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ। ਅਤੇ ਆਓ ਤੁਹਾਨੂੰ ਸੁਣਾਉਣਾ ਹੈ ਕੀ ਕਹਿੰਦੇ ਨਜ਼ਰ ਆਏ ਮਹਾ ਸ਼ਿਵਰਾਤਰੀ ਦੇ ਤਿਉਹਾਰ ਦੇ ਮੌਕੇ ਲਗਾਏ ਗਏ ਲੰਗਰਾਂ ਦੇ ਪ੍ਰਬੰਧਕਾਂ ਵੱਲੋਂ ਕੀ ਕਹੇ ਹਨ, ਆਓ ਤੁਹਾਨੂੰ ਸੁਣਾਉਣਾ।
ਵੀਰ ਬਜਰੰਗੇ, ਹਰ ਹਰ ਮਹਾਦੇਵ। ਗੰਗੇ, ਹਰ ਹਰ। ਨਰਮਦੇ, ਹਰ ਹਰ। ਜਟਾ ਸ਼ੰਕਰੇ, ਹਰ ਹਰ। ਨਮੋ ਪਾਰਵਤੀ ਫਤਿਹ, ਹਰ ਹਰ ਮਹਾਦੇਵ।
24 Punjab News ਦੇਖ ਰਹੇ ਦਰਸ਼ਕਾਂ ਨੂੰ, ਇਸ ਵੇਲੇ ਅਸੀਂ ਅੰਮ੍ਰਿਤਸਰ ਦੀ ਸਾਡੇ ਬਹੁਤ ਹੀ ਮਸ਼ਹੂਰ ਮੰਡੀ ਹੈ, ਠੀਕ ਹੈ। ਇਸ ਵੇਲੇ ਸਾਡੇ ਮੰਡੀ ਦੇ ਜਿੰਨੇ ਵੀ ਅਹੁਦੇਦਾਰ ਨੇ, ਮਜੀਠ ਮੰਡੀ ਜਿਹਦਾ ਕਿ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਨਾਂ ਹੈ ਮਜੀਠ ਮੰਡੀ ਦਾ, ਭਗਵਾਨ ਸ਼ੰਕਰ ਦੀ ਸ਼ਾਦੀ ਦੇ ਸ਼ੁਭ ਅਵਸਰ ਤੇ ਲੰਗਰ ਭੰਡਾਰੇ ਵਰਤਾ ਰਹੇ ਨੇ। ਦੇਖ ਸਕਦੇ ਹੋ ਕਿ ਇਸ ਵੇਲੇ ਸੰਗਤਾਂ ਬੜੇ ਜ਼ੋਰ ਸ਼ੋਰ ਨਾਲ ਭੰਡਾਰੇ ਲੈਣ ਵਾਸਤੇ ਸਭ ਆਪੋ ਆਪਣੀ ਲਾਈਨ। ਹਰ ਹਰ ਮਹਾਦੇਵ, ਹਰ ਹਰ, ਹਰ ਹਰ ਭੋਲੇ ਭੰਡਾਰੀ ਕੀ।
ਹਰ ਹਰ, ਹਰ ਹਰ। ਬੋਲੋ ਸ਼ੰਕਰ ਭਗਵਾਨ ਕੀ। ਬੋਲੋ ਸ਼ੰਕਰ ਭਗਵਾਨ ਕੀ। ਭੋਲੇ ਬਾਬਾ ਕੀ।
ਜੈ ਸ਼ੰਕਰ, ਜੈ ਭੋਲੇਨਾਥ। ਬਾਬਾ ਜੀ ਦੀ ਕਿਰਪਾ ਨਾਲ ਅੱਜ ਅਸੀਂ ਭੰਡਾਰਾ ਲਗਾਇਆ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਪ੍ਰਸ਼ਾਦ ਛਕਣ ਤੇ ਭੋਲੇਨਾਥ ਜੀ ਦਾ ਨਾਮ ਲੈਣ। ਜੈ ਸ਼ੰਕਰ ਜੀ।
ਸਰ, ਆਪਣਾ ਨਾਮ ਤੇ ਜਗ੍ਹਾ ਕਿਹੜੀ ਜੀ?
ਮੈਂ ਅਮਿਤ ਕਪੂਰ, ਓਨਰ ਅਮਿਤ ਟ੍ਰੇਡਿੰਗ ਕੰਪਨੀ, ਮਜੀਠ ਮੰਡੀ ਤੋਂ ਜੀ। ਇਹ ਮੰਨੂ ਭਾਜੀ, ਆਓ ਜੀ। ਹਾਂਜੀ ਹਾਂਜੀ, ਭੋਲੇਨਾਥ ਜੀ ਦੀ ਕਿਰਪਾ ਨਾਲ ਹਰ ਸ਼ਿਵਰਾਤਰੀ ਲਾਇਆ ਜਾਂਦਾ ਜੀ।
ਤੇ ਭਾਈ, ਸ਼ਹਿਰ ਵਾਸੀਆਂ ਨੂੰ ਕੋਈ ਵਧਾਈ ਸੰਦੇਸ਼ ਦਿਓ।
ਸਾਰੇ ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਦੀ ਬਹੁਤ ਬਹੁਤ ਸ਼ੁਭ ਕਾਮਨਾਵਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਤੇ ਰੱਖਣ। ਜੈ ਭੋਲੇਨਾਥ।
ਦੇਸ਼ਾਂ ਵਿਦੇਸ਼ਾਂ 'ਚ ਮਸ਼ਹੂਰ ਮਸ਼ਹੂਰ ਹੈ। ਗਾਂਹ ਤੁਹਾਡੇ ਤੋਂ ਇਲਾਵਾ ਜਿਹੜੀ ਯੁਵਾ ਪੀੜ੍ਹੀ ਹੈ, ਉਹਨਾਂ ਨੂੰ ਸੰਦੇਸ਼ ਕੀ ਹੈ ਕਾਨੂੰਨ ਟ੍ਰੇਡਰ ਨੂੰ ਲੈ ਕੇ?
ਸਾਰੀ ਯੁਵਾ ਪੀੜ੍ਹੀ ਨੂੰ ਮੇਰੇ ਵੱਲੋਂ ਸੰਦੇਸ਼ ਹੈ ਕਿ ਨਸ਼ੇ ਤੋਂ ਦੂਰ ਰਹਿਣ ਤੇ ਆਪਣੇ ਪਰਿਵਾਰ ਦਾ ਨਾਂ ਰੋਸ਼ਨ ਕਰਨ ਤੇ ਵਪਾਰ ਨਾਲ ਜੁੜਨ। ਜੈ।
ਸਭ ਤੋਂ ਪਹਿਲੇ ਮੈਂ ਅੰਮ੍ਰਿਤਸਰ ਨਿਊਜ਼ ਦਾ ਔਰ ਤੁਹਾਡਾ 24 ਚੈਨਲ ਦਾ
ਓਏ, ਇੱਕ ਮਿੰਟ ਕਹਿੰਦੇ ਖਲੋਇਓ।
ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਭੰਡਾਰੇ ਦੀ ਕਵਰੇਜ ਕੀਤੀ ਹੈ। ਸਾਰਿਆਂ ਨੂੰ ਪਤਾ ਹੈ ਕਿ ਮੈਂ ਸਭ ਤੋਂ ਪਹਿਲੇ ਸਾਰੇ ਵਪਾਰੀਆਂ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੈ ਸਾਡੇ ਸ਼ਿਵਰਾਤਰੀ ਦੀ, ਸ਼ਿਵ ਜੀ ਦੀ, ਕਿਉਂਕਿ ਸਾਡੇ ਸ਼ਿਵ ਜੀ ਜਿਹੜੇ ਆ ਸਾਡੇ ਸਾਰੀ ਗੱਦੀਆਂ ਦੇ ਮਾਲਕ ਹੈ। ਉਹ ਅੱਜ ਮਾਲਕ ਦੀ ਨੂੰ ਯਾਦ ਕਰ ਰਹੇ ਸਾਰੇ ਵਪਾਰੀ। ਹਮੇਸ਼ਾ ਹਰ ਸਾਲ ਭੰਡਾਰਾ ਹੁੰਦਾ, ਹਰ ਸਾਲ ਇਹੋ ਜਿਹੇ ਭੰਡਾਰੇ ਚੱਲਦੇ ਰਹਿੰਦੇ, ਪੂਰਾ ਹਫ਼ਤਾ ਚੱਲਦੇ ਰਹਿਣਗੇ ਭੰਡਾਰੇ। ਔਰ ਮਜੀਠ ਮੰਡੀ ਕੀ ਸਾਰੇ ਵਪਾਰੀ ਇਸ ਭੋਲੇ ਸ਼ੰਕਰ ਦੀ ਮਿਹਰ ਨਾਲ ਹੀ ਇਹ ਕਾਰੋਬਾਰ ਜਿਹੜਾ ਚਲਾ ਰਹੇ ਆ ਔਰ ਉਹਦਾ ਮਾਲਕ ਹੈ, ਤੁਹਾਨੂੰ ਪਤਾ ਹੀ ਹੈ ਸਭ ਕਿ ਭੋਲੇ ਸ਼ੰਕਰ ਹੀ ਜਿਹੜਾ ਗੱਦੀ ਦਾ ਮਾਲਕ ਹੈ। ਔਰ ਅੱਜ ਦਾ ਦਿਨ ਜਿਹੜਾ ਸਾਡੇ ਵਾਸਤੇ ਬਹੁਤ ਇੱਕ ਵਧੀਆ ਦਿਨ ਹੈ। ਇਹਦੇ ਨਾਲ ਆਪਾਂ ਥੋੜ੍ਹਾ ਜਿਹਾ ਭੰਡਾਰਾ ਲਾਉਂਦੇ ਹਾਂ, ਜਿਹੜੇ ਬੱਚਿਆਂ ਦੇ ਮੂੰਹ ਦੇ ਵਿੱਚ ਪੈਂਦਾ, ਜੋ ਚੀਜ਼ਾਂ ਵੀ ਕਿਤੇ ਸ਼ਰਧਾ ਹੁੰਦੀ ਹੈ, ਹਰ ਬੰਦਾ ਕੋਸ਼ਿਸ਼ ਕਰਦਾ ਕਿ ਮੈਂ ਇਹਦੀ ਝੋਲੀ ਪਾ ਕੇ ਇਹ ਭੰਡਾਰੇ ਨੂੰ ਜਾ ਕੇ ਤੋਂ ਸਹੀ ਤਰੀਕੇ ਨਾਲ ਮਨਾਵਾਂ। ਔਰ ਇਸ ਤਰ੍ਹਾਂ ਹੀ ਜਿਹੜੇ ਆ ਯੱਗ ਚੱਲਦੇ ਰਹਿਣਗੇ, ਇਸ ਤਰ੍ਹਾਂ ਹੀ ਜਿਹੜੇ ਭੰਡਾਰੇ ਚੱਲਦੇ ਰਹਿਣਗੇ ਔਰ ਮੇਰੀ ਮਜੀਠ ਮੰਡੀ ਜਿਹੜੀ ਹੈ ਉਹ ਹਮੇਸ਼ਾ ਅੱਗੇ ਵਧਦੀ ਰਹੇਗੀ। ਭੋਲੇ ਸ਼ੰਕਰ ਦੀ ਕਿਰਪਾ ਰਹੇ। ਬਸ ਅਸੀਂ ਹਮੇਸ਼ਾ ਇਹੋ ਹੀ ਅਰਦਾਸ ਕਰਦੇ ਹਾਂ ਕਿ ਭੋਲਾ ਸ਼ੰਕਰ ਆਪਣਾ ਹੱਥ ਰੱਖੇ ਸਾਡੇ ਸਿਰ ਦੇ ਉੱਤੇ, ਤਾਂ ਕਿ ਸਾਡੀ ਜਿਹੜੀ ਮੰਡੀ ਹੈ ਉਹ ਵਸਦੀ ਰਹੇ ਔਰ ਤਰੱਕੀ ਕਰਦੀ ਰਹੇ।
ਪ੍ਰਧਾਨ ਜੀ, ਮਜੀਠ ਮੰਡੀ ਦਾ ਦੇਸ਼ਾਂ ਵਿਦੇਸ਼ਾਂ 'ਚ ਨਾਂ ਹੈ। ਤੁਹਾਡੇ ਤੋਂ ਇਲਾਵਾ ਜਿਹੜੀ ਯੁਵਾ ਪੀੜ੍ਹੀ ਤੁਹਾਡੇ ਬਿਜ਼ਨਸ 'ਚ ਆ ਰਹੀ ਹੈ, ਸੰਦੇਸ਼ ਕੀ ਹੈ ਜੀ ਉਹਨਾਂ ਨੂੰ?
ਦੇਖੋ, ਯੁਵਾ ਪੀੜ੍ਹੀ ਨੂੰ ਇਹੋ ਹੀ ਸੰਦੇਸ਼ ਹੈ ਕਿ ਤੁਸੀਂ ਵਧੋ, ਅਸੀਂ ਤੁਹਾਡੇ ਨਾਲ ਹਾਂ। ਤੁਸੀਂ ਬਸ ਇੱਕ ਕੰਮ ਨਾ ਕਰੋ, ਜਿਹੜੇ ਨਸ਼ੇ ਦਾ ਕੰਮ ਹੈ ਉਹ ਬੰਦ ਕਰ ਦਿਓ, ਕਿਉਂਕਿ ਨਸ਼ੇ ਦੇ ਵਿੱਚ ਬੜੇ ਘਰ ਸਾਡੇ ਸਾਹਮਣੇ ਤਬਾਹ ਹੋ ਗਏ ਆ ਔਰ ਕੋਈ ਵੀ ਨਸ਼ਾ ਕਰਦਾ ਹੈ ਉਹ ਵਪਾਰੀ ਵੀ ਕਾਮਯਾਬ ਨਹੀਂ ਹੋ ਪਾਏਗਾ।
ਮੈਂ ਸਭ ਅੱਛੇ ਆਪਣੇ ਬੱਚਿਆਂ ਨੂੰ ਇਹੋ ਹੀ ਇੱਕ ਸਿੱਖਿਆ ਦਿਆਂਗਾ ਕਿ ਸਭ ਕੁਝ ਕਰੋ ਲੇਕਿਨ ਨਸ਼ਾ ਨਾ ਕਰੋ। ਕਾਰੋਬਾਰ ਘੱਟ ਕਰ ਲਓ, ਉਹ ਜ਼ਿਆਦਾ ਵਧੀਆ। ਨਸ਼ੇ ਤੋਂ ਬਚੋ। ਨਸ਼ਾ ਜਿਹੜਾ ਸਾਡੇ ਘਰ ਨੂੰ ਤਬਾਹ ਕਰ ਦੇਗਾ, ਉਹ ਸਾਡੀਆਂ ਸਾਰੀਆਂ ਪੁਸ਼ਤਾਂ ਜਿਹੜੀਆਂ ਉਹ ਸਾਨੂੰ ਮਾਫ ਨਹੀਂ ਕਰਨਗੀਆਂ। ਮੈਂ ਭੋਲੇ ਸ਼ੰਕਰ ਦੇ ਅੱਗੇ ਇਹ ਕਿਰਪਾ ਕਰਾਂਗਾ ਕਿ ਸਾਡੇ ਤੇ ਬਸ ਦਇਆ ਦ੍ਰਿਸ਼ਟੀ ਰੱਖੋ ਆਪਣੀ ਔਰ ਕਿਸੇ ਨੂੰ ਸੱਤ ਮੁੱਤੀ ਦਿਓ, ਕੋਈ ਬੱਚਾ ਸਾਡਾ ਇਹਨਾਂ ਕੰਮਾਂ 'ਚ ਨਾ ਪਵੇ।
ਜੀ ਬਾਬਾ।
ਬਾਬਾ ਮਹਿੰਦਰ ਗਿਰੀ, ਝਬਾਲ ਰੋਡ, ਆਨੰਦ ਵਿਹਾਰ ਵਿੱਚ ਮਹਾ ਸ਼ਿਵਰਾਤਰੀ ਦਾ ਲੰਗਰ ਭੰਡਾਰਾ ਚੱਲ ਰਿਹਾ ਹੈ।
ਮੰਦਰ ਦਾ ਨਾਮ ਕੀ?
ਸ਼ਿਵ ਆਸ਼ਰਮ।
ਨਹੀਂ ਬਾਬਾ ਜੀ, ਸ਼ਿਵਰਾਤਰੀ ਦਾ ਕੀ ਕਹਿਣਾ ਹੈ?
ਲੰਗਰ ਭੰਡਾਰਾ, ਸਭ ਨੂੰ ਲੱਖ ਲੱਖ ਵਧਾਈ ਸ਼ਿਵਰਾਤਰੀ, ਮਹਾ ਸ਼ਿਵਰਾਤਰੀ ਦੀ, ਤੇ ਲੰਗਰ ਚੱਲਣਾ ਅੱਜ ਮਹਾ ਸ਼ਿਵਰਾਤਰੀ ਦਾ।
ਜੀ ਬਾਬਾ ਜੀ, ਆਪਣਾ ਨਾਮ?
ਅਸੀਂ ਸਭ ਨੂੰ ਇਹੀ ਬੇਨਤੀ ਕਰਦੇ ਹਾਂ ਜੀ ਵੀ ਸਾਡੇ ਗੁਰੂ ਮਹਾਰਾਜ ਬਾਬਾ ਮਹਿੰਦਰ ਗਿਰੀ, ਝਬਾਲ ਰੋਡ, ਆਨੰਦ ਵਿਹਾਰ ਕਲੋਨੀ, ਸ਼ਿਵ ਆਸ਼ਰਮ, ਜੋ ਕਿ ਮਹਾ ਸ਼ਿਵਰਾਤਰੀ ਦਾ ਬਹੁਤ ਸੋਹਣਾ ਅਵਸਰ ਉੱਤੇ ਸਭ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਅੰਮ੍ਰਿਤਸਰ ਗੁਰੂ ਰਾਮਦਾਸ ਦੀ ਨਗਰੀ 'ਚ ਇਹ ਸਾਡੇ ਮਹਾਂਪੁਰਸ਼ਾਂ ਦਾ ਆਸ਼ਰਮ ਹੈ। ਸਾਨੂੰ ਬੁਲਾਏ ਸੀ। ਸਾਡਾ ਨਾਮ ਆ ਬਾਬਾ ਸੁਰਿੰਦਰ ਗਿਰੀ।
ਹਾਂਜੀ, 24 Punjab News ਦੇਖ ਰਹੇ ਸਾਰੇ ਦੇਸ਼ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਹੋਵੇ। ਮੈਂ ਤੁਹਾਡਾ ਪੱਤਰਕਾਰ ਗੌਰਵਪ੍ਰੀਤ ਸਿੰਘ, ਅਸ਼ਵਨੀ ਸ਼ਰਮਾ ਲੱਕੀ ਜੀ ਦੇ ਨਾਲ।